ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਕਾਲਝਰਾਣੀ ਨਗਰ ਦੇ ਇਸ ਪਵਿੱਤਰ ਖੇਡ ਮੈਦਾਨ ਦੇ ਵਿੱਚ ਇਕੱਤਰ ਹੋਏ ਆਲੇ ਦੁਆਲੇ ਦੇ ਪਿੰਡਾਂ ਤੋਂ ਖੇਡ ਪ੍ਰੇਮੀ, ਖਿਡਾਰੀ, ਉਹਨਾਂ ਦੇ ਮਾਪੇ, ਉਹਨਾਂ ਦੇ ਕੋਚਸ, ਉਹਨਾਂ ਦੇ ਟ੍ਰੇਨਰ, ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਤੇ ਆਮ ਆਦਮੀ ਪਾਰਟੀ ਦੇ ਸਮੂਹ ਅਹੁਦੇਦਾਰ ਸਾਹਿਬਾਨ, ਸਾਡੇ ਬਠਿੰਡਾ, ਮੁਕਤਸਰ ਸਾਹਿਬ ਨਾਲ ਸੰਬੰਧਿਤ ਸਾਡੇ ਐਮਐਲਏ ਸਾਹਿਬਾਨ, ਕੈਬਨਿਟ ਦੇ ਸਾਥੀ ਔਰ ਸਾਡੇ ਵਿੱਚ ਅੱਜ ਬਤੌਰ ਮੁੱਖ ਮਹਿਮਾਨ ਦੇ ਤੌਰ ਤੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਗਠਨ ਕੀਤਾ, ਯਾਨੀ ਕਿ ਆਪਾਂ ਪਿੰਡਾਂ ਵਾਲੀ ਭਾਸ਼ਾ 'ਚ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਮੋੜੀ ਗੱਡੀ ਤੇ ਐਸਾ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਇਆ ਕਿ ਕਹਿੰਦੀਆਂ ਕਹਾਉਂਦੀਆਂ ਵੱਡੀਆਂ ਵੱਡੀਆਂ ਪਾਰਟੀਆਂ ਦੀ ਸਫਾਈ ਹੋ ਗਈ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ, ਤੇ ਵਿੱਦਿਆ ਦੇ ਖੇਤਰ 'ਚ ਬਹੁਤ ਵੱਡਾ ਬਦਲਾਅ ਤੇ ਕ੍ਰਾਂਤੀ ਲਿਆਉਣ ਵਾਲੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਇਕੱਠਿਆਂ ਨੇ ਇੱਕ ਸੋਚ ਲੈ ਕੇ ਇੱਕ ਛੋਟੀ ਜਿਹੀ ਗੱਡੀ ਚੋਂ ਇਹ ਸੁਪਨਾ ਲਿਆ ਸੀ ਕਿ ਆਪਾਂ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਕੁਝ ਕਰ ਸਕਦੇ ਹਾਂ। ਦਿੱਲੀ ਦੇ ਡਿਪਟੀ ਸੀਐਮ ਤੇ ਸਿੱਖਿਆ ਮੰਤਰੀ, ਜਿਨ੍ਹਾਂ ਨੇ ਆਪਣੇ ਟੈਨਿਓਰ ਵੇਲੇ ਕਾਇਆ ਪਲਟ ਕੀਤਾ ਸਕੂਲਾਂ ਦਾ, ਸ਼੍ਰੀ ਮਨੀਸ਼ ਸਿਸੋਦੀਆ ਜੀ, ਚੀਫ ਸੈਕਟਰੀ ਸਪੋਰਟਸ ਦੇ ਸਾਡੇ ਸੈਕਟਰੀ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ ਜਗਰੂਪ ਗਿੱਲ ਜੀ, ਬਲਜਿੰਦਰ ਕੌਰ ਜੀ, ਸੋਹਨ ਸਾਹਿਬ, ਮੌੜ ਮੰਡੀ, ਭੁੱਚੋ ਮੰਡੀ ਦੇ ਐਮਐਲਏ ਸਾਡੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ, ਮੈਂ ਵੀਡੀਓ ਵਾਲੇ ਨੂੰ ਬੇਨਤੀ ਕਰਦਾ ਥੋੜ੍ਹਾ ਆ ਸਾਹਮਣੇ ਵਾਲੇ ਬੈਠ ਜਾ, ਮੈਂ ਇੱਥੇ ਹੀ ਰਹਿਣਾ, ਕੈਮਰਾ ਸੈੱਟ ਕਰ ਦੇ ਬਸ।
ਅੱਜ ਦਾ ਦਿਨ ਬੜਾ ਇਤਿਹਾਸਕ ਹੈ। 3000 ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ, ਉਹ Punjab 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ, ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ 3000 ਗਰਾਊਂਡ ਨੇ, ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ, ਕਿਉਂਕਿ ਖੇਡਾਂ ਦੇ ਵਿੱਚ Punjab ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ। ਔਰ ਖੇਡਾਂ ਇੱਕ ਐਸੀ ਚੀਜ਼ ਨੇ ਜਿਹੜੀਆਂ ਸਾਨੂੰ, ਜਿਹੜੀਆਂ ਦੁਨਿਆਵੀ ਅਲਾਮਤਾਂ ਨੇ, ਕੋਈ ਮਾੜੀ ਸੰਗਤ 'ਚ ਪੈ ਗਿਆ, ਕੋਈ ਲਾਪਰਵਾਹੀਆਂ ਬੇਪਰਵਾਹੀਆਂ 'ਚ ਪੈ ਗਿਆ, ਕੋਈ ਨਸ਼ਿਆਂ 'ਚ ਪੈ ਗਿਆ, ਇੱਕੋ ਹੀ ਚੀਜ਼ ਹੈ ਖੇਡਾਂ, ਸਪੋਰਟਸ, ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ, ਉਹਨਾਂ ਤੋਂ ਬਚ ਜਾਂਦਾ ਹੈ ਤੇ ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ। ਤੇ ਜਦੋਂ ਉਸ ਖਿਡਾਰੀ ਦੁਆਰਾ ਪਰਫਾਰਮੈਂਸ ਦੀ, ਜਿਹੜੀ ਉਹਨਾਂ ਦੀ ਪਰਫਾਰਮੈਂਸ ਹੈ, ਉਹਦੇ ਦੁਆਰਾ ਜਿਹੜਾ ਝੰਡਾ ਦੇਸ਼ ਦਾ ਜਦੋਂ ਉੱਪਰ ਜਾਂਦਾ, ਉਹ ਉਸੇ ਪਲੇਅਰ ਨੂੰ ਪੁੱਛਣ ਵਾਲਾ ਹੁੰਦਾ ਹੈ ਕਿ ਉਹਦੇ ਦਿਲ 'ਚ ਕਿੰਨੀ ਖੁਸ਼ੀ ਹੁੰਦੀ ਹੈ। ਅੱਜ ਕੇਜਰੀਵਾਲ ਸਾਹਿਬ, ਚਾਰ ਖੇਡਾਂ ਦੇ ਕਪਤਾਨ Punjabi ਨੇ। ਅੱਜ ਦੋਨੋਂ ਕ੍ਰਿਕਟ ਦੀਆਂ ਟੀਮਾਂ, ਮੈਨ ਐਂਡ ਵੂਮਨ, ਕੁੜੀਆਂ ਦੀ ਕ੍ਰਿਕਟ ਟੀਮ ਦੀ ਕੈਪਟਨ ਮੋਗੇ ਤੋਂ ਹਰਮਨਪ੍ਰੀਤ ਕੌਰ, ਇਸ ਵਕਤ ਵਰਲਡ ਕੱਪ ਚੱਲ ਰਿਹਾ, ਖੇਡ ਰਹੀ, ਅੱਜ ਸਾਊਥ ਅਫਰੀਕਾ ਨਾਲ ਮੈਚ ਹੈ ਜੀ। ਸਾਡੇ ਦੇਸ਼ ਦੀ ਕ੍ਰਿਕਟ ਟੀਮ, ਉਹਦਾ ਵਨਡੇ ਦਾ ਤੇ ਟੈਸਟ ਮੈਚ ਦਾ ਕੈਪਟਨ ਸ਼ੁਭਮਨ ਗਿੱਲ, ਫਾਜ਼ਿਲਕਾ, ਬਿਲਕੁਲ ਇੱਥੋਂ ਨਾਲ ਹੀ ਹੈ ਜੀ, ਜੈਮਲ ਸਿੰਘ ਵਾਲਾ ਪਿੰਡ ਆ ਉਹਦਾ। ਸਾਡੀ ਫੁੱਟਬਾਲ ਟੀਮ ਦਾ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ Punjabi ਮੁੰਡਾ ਜੀ, ਤੇ ਹਾਕੀ ਦਾ ਕੈਪਟਨ ਹਰਮਨਪ੍ਰੀਤ ਹੈ ਜੀ। ਤੇ ਹਾਕੀ ਦੇ ਵਿੱਚ 11 ਚੋਂ 9 ਪਲੇਅਰ Punjab ਦੇ ਨੇ ਜੀ, ਔਰ 4-5 ਬੈਂਚ ਤੇ ਬੈਠੇ ਆ, 12-13 ਤਾਂ ਸਾਡੇ ਹੀ ਨੇ ਜੀ। ਸੋ ਬਹੁਤ ਵੱਡੀ ਮਾਣ ਦੀ ਗੱਲ ਹੈ, ਜਦੋਂ ਅਸੀਂ ਖੇਡਾਂ ਵਤਨ Punjab ਦੀਆਂ ਸ਼ੁਰੂ ਕੀਤੀਆਂ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ ਜੀ। ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਮੁੰਡਾ ਵੀ ਉਸੇ ਗਰਾਊਂਡ 'ਚ। ਜੇ ਦਾਦੇ ਵਾਲੇ ਪਾਸਿਓਂ ਲਾਈਏ ਤਾਂ ਉਹਦਾ ਬੇਟਾ ਵੀ ਉਸੇ ਗਰਾਊਂਡ 'ਚ, ਉਹਦਾ ਪੋਤਾ ਵੀ ਉਸੇ ਗਰਾਊਂਡ 'ਚ। ਔਰ ਉਹ ਖੇਡਾਂ ਜਿਹੜੀਆਂ ਜਮਾਂ ਖਤਮ ਹੋ ਗਈਆਂ ਸੀ, ਸਕੂਲਾਂ 'ਚ ਵੀ ਉਹਨਾਂ ਖੇਡਾਂ ਦਾ ਕੋਈ ਵਜੂਦ ਨਹੀਂ ਰਿਹਾ ਸੀ। ਗੋਲਾ ਸੁੱਟਣਾ, gymnastic, javelin, athletics, national style kabaddi, ਜਿਨ੍ਹਾਂ ਨੂੰ ਅਸੀਂ ਭੁੱਲ ਹੀ ਗਏ ਸੀ ਉਹਨਾਂ ਖੇਡਾਂ ਨੂੰ, ਖੋ ਖੋ, ਉਹਨਾਂ ਗੇਮਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਬੱਚੇ ਨੇ ਉਹ ਤਹਿਸੀਲ ਲੈਵਲ ਤੇ, ਫਿਰ ਜ਼ਿਲ੍ਹਾ ਲੈਵਲ ਤੇ, ਫਿਰ Punjab ਲੈਵਲ ਤੇ ਮੱਲਾਂ ਮਾਰ ਰਹੇ ਨੇ ਔਰ ਉਹਨਾਂ ਨੂੰ ਕਰੋੜਾਂ ਰੁਪਈਆਂ ਦਾ ਇਨਾਮ ਵੀ ਦਿੱਤਾ ਜਾਂਦਾ, ਔਰ ਇਨਾਮ ਵੀ ਉਦੋਂ ਹੀ ਦਿੱਤਾ ਜਾਂਦਾ ਜਦੋਂ ਜਿੱਤ ਲੈਣ। ਨਹੀਂ ਤਾਂ ਹਾਕੀ ਟੀਮ ਵਾਲੇ ਮੈਨੂੰ ਮਿਲੇ, ਉਹ ਜਿੱਤ ਕੇ ਆਏ ਏਸ਼ੀਆ ਕੱਪ, ਅਸੀਂ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿੱਤਾ। ਜੇ ਕੋਈ ਮੈਡਲ ਲੈ ਕੇ ਆਊਗਾ ਏਸ਼ੀਆ ਖੇਡਾਂ ਚੋਂ, ਕਾਮਨਵੈਲਥ ਚੋਂ ਜਾਂ ਓਲੰਪਿਕ ਚੋਂ, ਅਸੀਂ ਗੋਲਡ ਮੈਡਲ ਦਾ 1 ਕਰੋੜ, ਚਾਂਦੀ ਦੇ ਮੈਡਲ ਦਾ 75 ਲੱਖ, ਕਾਂਸੀ ਦੇ ਮੈਡਲ ਦਾ 50 ਲੱਖ ਦਿੰਨੇ ਆ। ਤੇ ਜਦੋਂ ਉਹ ਜਿੱਤ ਕੇ ਆਏ, ਅਸੀਂ ਹਫ਼ਤੇ 'ਚ ਹੀ ਪ੍ਰੋਗਰਾਮ ਰੱਖ ਲਿਆ। ਔਰ ਹਾਕੀ ਟੀਮ ਦਾ ਜੇ ਫਰਜ਼ ਕਰ ਲਓ ਗੋਲੇ ਵਾਲੇ ਜਾਂ ਕੋਈ 5000 ਮੀਟਰ ਜਾਂ ਕੋਈ ਸ਼ੂਟਿੰਗ ਦੇ ਵਿੱਚ ਜਿੱਤਿਆ, ਉਹ ਤਾਂ ਇੰਡੀਵਿਜੂਅਲ ਗੇਮ ਹੈ, ਉਹ ਤਾਂ ਉਹਨੂੰ ਮਿਲਣਾ ਹੀ ਹੈ ਕਰੋੜ ਰੁਪਈਆ। ਹਾਕੀ ਦੀ ਟੀਮ 11 ਪਲੇਅਰਾਂ ਦੀ ਹੈ, ਹੁਣ ਟੀਮ ਜਿੱਤੀ ਹੈ ਤਾਂ ਅਸੀਂ ਕਿਹਾ ਵੀ ਇਹ ਨਹੀਂ ਹੈਗਾ ਕਿ ਕਰੋੜ ਰੁਪਈਆ 11 ਚ ਵੰਡ ਦੋਗੇ। ਹਰੇਕ ਪਲੇਅਰ ਜਿਹੜਾ ਵੀ, ਚਾਹੇ ਚਾਰੇ ਉਹ ਜਿਹੜੇ ਬੈਂਚ ਤੇ ਬਹਿੰਦੇ ਆ ਐਕਸਟਰਾ ਪਲੇਅਰ, ਉਹਨਾਂ ਨੂੰ ਵੀ ਅਸੀਂ 1 ਕਰੋੜ ਰੁਪਈਆ ਇਕੱਲੇ ਇਕੱਲੇ ਨੂੰ ਦਿੱਤਾ ਜੀ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਚਿਣਗ ਲੱਗੇ ਕਿ ਮੈਂ ਵੀ ਹਰਮਨਪ੍ਰੀਤ ਬਣੂੰਗਾ, ਮੈਂ ਵੀ ਮਨਪ੍ਰੀਤ ਬਣੂੰਗਾ, ਮੈਂ ਵੀ ਜਰਮਨਪ੍ਰੀਤ ਬਣੂੰਗਾ, ਗੋਲ ਕਰਿਆ ਕਰੂੰਗਾ, ਮੈਂ ਵੀ ਮਨਪ੍ਰੀਤ ਬਣੂੰਗਾ, ਮੈਂ ਵੀ ਸ਼ਮਸ਼ੇਰ ਬਣੂੰਗਾ। ਮੈਂ ਬੜੇ ਵੱਡੇ ਵੱਡੇ ਸਾਡੇ ਪਲੇਅਰ ਜਿਹੜੇ ਇਸ ਵਕਤ ਖੇਡ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ, ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਸਾਨੂੰ ਇਹ ਪਤਾ ਹੈ ਕਿ ਕਿਹੜੇ ਟੂਰਨਾਮੈਂਟ ਦੇ ਪੈਸੇ ਮਿਲ ਰਹੇ ਆ, ਨਹੀਂ ਤਾਂ ਅਸੀਂ ਤਾਂ ਭੁੱਲ ਹੀ ਜਾਂਦੇ ਸੀ ਜੀ ਵੀ ਕਿਹੜੇ ਹੁਣ ਕਿਵੇਂ ਬੁਲਾ ਲਏ, ਵੋਟਾਂ ਵੂਟਾਂ ਆਈਆਂ ਹੋਣੀਆਂ ਨੇੜੇ, ਵੀ ਇਹ ਕਿਹੜੇ ਟੂਰਨਾਮੈਂਟ ਦੇ ਦੇਈ ਜਾਂਦੇ, ਅਸੀਂ ਤਾਂ ਭੁੱਲ ਭੱਲ ਗਏ ਸੀਗੇ ਜੀ। ਉਹ ਕਬੱਡੀ ਟੂਰਨਾਮੈਂਟ ਇੱਥੇ ਹੀ ਹੁੰਦੇ ਸੀ ਬਠਿੰਡੇ, ਇੱਧਰਲੇ ਕਰਾਉਂਦੇ ਹੁੰਦੇ ਸੀ। 7 ਕਰੋੜ ਰੁਪਈਆ ਦੀਪਿਕਾ ਪਾਦੂਕੋਨ ਨੂੰ ਦੇ ਦਿੰਦੇ ਸੀ ਪਲੇਅਰਾਂ ਦੇ, ਹਜੇ ਤੱਕ ਫੀਸ ਨਹੀਂ ਮਿਲੀ ਕਬੱਡੀ ਤੇ ਜਿਹੜੇ ਜਿੱਤੇ ਨੇ, ਹਜੇ ਤੱਕ ਉਹਨਾਂ ਦਾ ਨਾਮ ਨਹੀਂ ਮਿਲਿਆ। ਉਹ ਵੀ ਭੁੱਲ ਭੱਲ ਗਏ, ਕਹਿੰਦੇ ਛੱਡੋ ਪਰੋ, ਜਦੋਂ ਆਪ ਹੀ ਹਾਰ ਗਏ ਹੁਣ ਬੁਲਾਉਂਦੇ ਵੀ ਚੰਗੇ ਨਹੀਂ ਲੱਗਦੇ ਉਹਨਾਂ ਨੂੰ। ਆਹ ਹਾਲਾਤ ਸੀ ਪਹਿਲਾਂ ਖੇਡਾਂ ਦੇ, ਕੁਛ ਨਹੀਂ ਪਤਾ ਸੀ। ਜਿਹੜੇ ਖੇਡ ਮੰਤਰੀ ਬਣਦੇ ਸੀ ਉਹਨਾਂ ਨੂੰ ਕੁਛ ਨਹੀਂ ਪਤਾ ਸੀ।
ਸਾਡੇ ਇਲਾਕੇ 'ਚ ਸਾਨੂੰ ਪਤਾ ਹੈ, ਤੁਸੀਂ ਦੇਖ ਲਓ ਵੀ ਚਲੋ ਹੁਣ ਦੁਨੀਆ ਤੇ ਨਹੀਂ ਰਹੇ ਸੁਖਦੇਵ ਸਿੰਘ ਢੀਂਡਸਾ ਜੀ, ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ। ਤੁਸੀਂ ਸਾਈਕਲ ਚੜ੍ਹ ਕੇ ਚਲਾਉਣਾ ਤਾਂ ਦੂਰ ਗੱਲ ਹੈ, ਜੇ ਐਂ ਤੋਰਨਾ ਵੀ ਹੋਵੇ ਤਾਂ ਵੀ ਤੋਰ ਨਹੀਂ ਸਕਦੇ ਸੀਗੇ। ਯਾਰ ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ, ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਕੋਚ ਲਾਓ। ਅਸੀਂ 300 ਕੋਚ ਹੁਣ ਦਿੱਤਾ ਹੈ, ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ ਉਹਨਾਂ ਨੂੰ ਕਿਹਾ ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ, ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਹੈੱਡ ਕੋਚ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ। ਜਿਸਕਾ ਕਾਮ ਉਸੀ ਕੋ ਸਾਜੇ। ਸਾਰੇ ਹੀ ਨਹੀਂ ਤਾਂ ਐਸੋਸੀਏਸ਼ਨਾਂ ਜਿਹੜੀਆਂ ਉਹ ਰਾਜਨੀਤਿਕ ਲੋਕਾਂ ਕੋਲੇ ਆ, ਬਸ ਓਲੰਪਿਕ ਜਾਣ ਦਾ ਇੱਕ ਬਹਾਨਾ ਬਣਾ ਲੈਂਦੇ ਆ। ਉਸੇ ਜਹਾਜ਼ 'ਚ ਪਲੇਅਰ ਜਾਂਦੇ ਹੁੰਦੇ ਆ, ਉਸੇ ਜਹਾਜ਼ 'ਚ ਉਹ ਜਾਂਦੇ ਹੁੰਦੇ, ਉਹ ਫਸਟ ਕਲਾਸ ਦੀਆਂ ਸੀਟਾਂ ਤੇ ਜਾਂਦੇ, ਪਲੇਅਰ ਵਿਚਾਰੇ ਪਿੱਛੇ ਬੈਠੇ ਹੁੰਦੇ ਆ। ਉਹ ਬਸ ਓਲੰਪਿਕ 'ਚ ਉੱਥੇ ਸਰਕਾਰੀ ਖਰਚਿਆਂ ਤੇ ਮੌਜਾਂ ਕਰੇ ਆਉਂਦੇ ਆ। ਅਸੀਂ ਪਲੇਅਰਾਂ ਨੂੰ ਪਹਿਲਾਂ ਪੈਸੇ ਦਿੰਦੇ ਆ। ਬਹੁਤ ਸਾਰੇ ਮੈਂ ਦੇਖਦਾ, ਮੈਂ ਜਦੋਂ ਲੰਘਦੇ ਆ ਸੂਇਆਂ ਦੀਆਂ ਪਟੜੀਆਂ ਤੇ ਜਾਂ ਸੜਕਾਂ ਦੇ ਕਿਨਾਰਿਆਂ ਤੇ ਪਲੇਅਰ ਸਾਡੇ ਨੰਗੇ ਪੈਰੀਂ ਭੱਜਦੇ ਫਿਰਦੇ ਹੁੰਦੇ ਆ। ਮੈਂ ਰੋਕ ਲੈਣਾ ਕਈਆਂ ਨੂੰ, ਯਾਰ ਨੰਗੇ ਪੈਰੀਂ ਰਾਤ ਨੂੰ ਇੰਨਾ ਰਿਸਕ ਲਈ ਜਾਂਦੇ ਹੋ ਸੜਕ ਤੇ, ਕੀ ਕਰੀਏ ਜੀ? ਕਹਿੰਦੇ ਬੂਟ ਵੀ ਹੈ ਨਹੀਂ ਤੇ ਫੌਜ 'ਚ ਭਰਤੀ ਹੋਣਾ ਜਾਂ ਪੁਲਿਸ 'ਚ ਭਰਤੀ ਹੋਣਾ ਜਾਂ ਖੇਡਾਂ 'ਚ ਜਾਣਾ। ਤਾਂ ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ। ਪਹਿਲਾਂ ਪੈਸੇ ਦਿੰਨੇ ਆ, ਜਦੋਂ ਉਹ ਪਲੇਅਰ ਆਪਦੇ ਬਲਬੂਤੇ ਨਾਲ ਕੋਈ ਮੈਡਲ ਜਿੱਤ ਲਿਓ ਤਾਂ ਹਰੇਕ ਹੀ ਆ ਜਾਂਦਾ ਫੋਟੋ ਖਿਚਾਉਣ ਉਹਦੇ ਨਾਲ, ਉਦੋਂ ਹਰੇਕ ਆ ਜਾਂਦਾ। ਪਹਿਲਾਂ ਉਹਨੂੰ ਤਿਆਰੀ ਕਰਨ ਵਾਸਤੇ ਤਾਂ ਉਹਨੂੰ ਓਲੰਪਿਕ ਲੈਵਲ ਦਾ ਸਮਾਨ ਮਿਲੇ ਨਾ। ਸੋ ਸਾਡੇ ਬੱਚੇ ਜਿਹੜੇ ਨੇ ਉਹਨਾਂ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਸਾਡੇ ਪਲੇਅਰ ਜਿਹੜੇ ਨੇ ਉਹਨਾਂ ਨੇ ਮੱਲਾਂ ਮਾਰੀਆਂ ਨੇ। ਪਦਮ ਸ਼੍ਰੀ, ਅਰਜਨ ਅਵਾਰਡ ਸਭ ਤੋਂ ਵੱਧ ਸਾਡੇ ਕੋਲੇ ਨੇ। ਸੋ ਅੱਜ ਇਹ 3000 ਗਰਾਊਂਡ ਦਾ ਜਿਹੜਾ ਬੀੜਾ ਚੁੱਕਿਆ, ਇਹਦੇ ਨਾਲ ਬੱਚੇ ਜਿਹੜੇ ਨੇ ਉਹਨਾਂ ਦਾ ਆਪਦੇ ਸਰੀਰ ਨਾਲ ਪਿਆਰ ਹੋਊਗਾ। ਉਹ ਆ ਜਿਹੜਾ ਨਸ਼ਿਆਂ ਨੁਸ਼ਿਆਂ ਦਾ ਦੌਰ ਚੱਲਿਆ ਉਹਨਾਂ ਤੋਂ ਬਚਣਗੇ, ਉਹਨਾਂ ਨੂੰ ਕੁਛ ਨਾ ਕੁਛ ਚਿਣਗ ਮਿਲੂਗੀ, ਇੱਕ ਮੰਜ਼ਿਲ ਮਿਲੂਗੀ ਕਿ ਮੈਂ ਉੱਥੇ ਪਹੁੰਚਣਾ ਹੈ, ਕੋਚ ਮਿਲਣਗੇ।
ਜਿਹੜੀ ਮਰਜ਼ੀ ਗੇਮ ਨੂੰ ਤੁਸੀਂ ਪਿਆਰ ਕਰਦੇ ਹੋ, ਖੇਡਾਂ ਜਿਹੜੀਆਂ ਨੇ, ਇੱਕੋ ਇੱਕ ਚੀਜ਼ ਹੈ ਜੀ ਖੇਡਾਂ, ਜਿਹਦੇ ਵਿੱਚ ਜਿੱਤਣ ਵਾਲਾ ਤੇ ਹਾਰਨ ਵਾਲਾ ਬਾਅਦ ਚ ਹੱਥ ਮਿਲਾਉਂਦੇ ਨੇ। ਹੋਰ ਕਿਸੇ ਗੇਮ 'ਚ, ਹੋਰ ਕਿਸੇ ਫੀਲਡ 'ਚ ਇਦਾਂ ਨਹੀਂ ਹੁੰਦਾ। ਜੇ ਦੋ ਦੇਸ਼ਾਂ ਦੀ ਲੜਾਈ ਲੱਗ ਜੇ, ਇੱਕ ਦੇਸ਼ ਜਿੱਤ ਜਾਂਦਾ, ਇੱਕ ਹਾਰ ਜਾਂਦਾ, ਹੱਥ ਥੋੜੀ ਮਿਲਾਉਂਦੇ ਨੇ। ਕਹਿੰਦੇ ਨੇ ਕੋਈ ਨਹੀਂ, ਬਦਲਾ ਲਵਾਂਗੇ 2-4 ਸਾਲਾਂ ਨੂੰ। ਬੋਲਣੋਂ ਹਟ ਜਾਂਦੇ ਨੇ, ਬਾਰਡਰ ਬੰਦ ਹੋ ਜਾਂਦੇ ਨੇ, ਵਪਾਰ ਜਾਂ ਕੋਈ ਆਉਣਾ ਜਾਣਾ ਲੋਕਾਂ ਦਾ ਬੰਦ ਹੋ ਜਾਂਦਾ। ਆਪਾਂ ਤਾਂ ਭੁਗਤ ਭੋਗੀ ਆ ਇਸ ਗੱਲ ਦੇ। ਸੋ ਖੇਡਾਂ ਹੀ ਨੇ ਜਿਹੜੀਆਂ ਸਪੋਰਟਸਮੈਨਸ਼ਿਪ ਸਪਿਰਿਟ ਸਿਖਾਉਂਦੀਆਂ ਨੇ। ਖੇਡਾਂ ਹੀ ਨੇ ਜਿਹੜਾ ਤੁਹਾਨੂੰ ਹਾਰ ਮੰਨਣਾ ਸਿਖਾਉਂਦੀਆਂ ਨੇ। ਜਿਹੜਾ ਹਾਰਦਾ ਉਹ ਜਿੱਤਣ ਵਾਲੇ ਨੂੰ ਕਹਿੰਦਾ ਤੁਸੀਂ ਬਹੁਤ ਵਧੀਆ ਖੇਡੇ ਅੱਜ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਤੇ ਜਿਹੜਾ ਜਿੱਤਦਾ ਉਹ ਕਹਿੰਦਾ ਹਾਰਡ ਲੱਕ, ਤੁਸੀਂ ਵੀ ਬਹੁਤ ਵਧੀਆ ਕੰਪੀਟੀਸ਼ਨ ਦਿੱਤਾ, ਅਗਲੀ ਵਾਰ ਸਹੀ। ਸੋ ਖੇਡ ਨਹੀਂ ਹਾਰਨੀ ਚਾਹੀਦੀ। ਮੈਚ ਤਾਂ ਚੱਲਦੇ ਰਹਿੰਦੇ ਆ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਖੇਡ ਨਹੀਂ ਹਾਰਨੀ ਚਾਹੀਦੀ। ਇਮਾਨਦਾਰੀ ਨਾਲ ਖੇਡੋ। ਗਰਾਊਂਡ ਦੇ ਵਿੱਚ ਮੱਥਾ ਟੇਕ ਕੇ ਵੜਦੇ ਹਾਂ ਆਪਾਂ, ਤਾਂ ਇਹ ਨਹੀਂ ਹੈਗਾ ਕਿ ਕੋਈ ਬੇਈਮਾਨੀ ਕਰਕੇ ਜਿੱਤ ਗਿਆ ਜਾਂ ਕੋਈ ਫਿਕਸਿੰਗ ਕਰ ਲਈ ਜਾਂ ਕੋਈ ਰਲ ਕੇ ਖੇਡਣ ਲੱਗ ਗਏ। ਉਹਦੇ ਨਾਲ ਲੋਕਾਂ ਦਾ ਦਿਲ ਟੁੱਟ ਜਾਂਦਾ ਜੀ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਆਪਣੇ ਪੱਠੇ ਲਿਆ ਕੇ ਜਾਂ ਘਰ ਦੇ ਕੰਮ ਨਿਬੇੜ ਕੇ ਟੂਰਨਾਮੈਂਟ ਦੇਖਣ ਆਉਂਦੇ ਆ। ਜੇ ਉਹਨਾਂ ਨੂੰ ਪਤਾ ਲੱਗੇ ਯਾਰ ਇਹ ਤਾਂ ਆਪ ਚ ਰਲੇ ਹੋਏ ਨੇ, ਉਹ ਫਿਰ ਕਹਿੰਦੇ ਯਾਰ ਅਗਲੀ ਵਾਰ ਨਹੀਂ ਦੇਖਣਾ। ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਗੇਮ ਵਧੀਆ ਹੋਵੇ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਸੋ ਇਸ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਖੇਡਾਂ ਨੂੰ ਵੀ ਪਿਆਰ ਕਰਦੇ ਹੋ, ਖਿਡਾਰੀਆਂ ਨੂੰ ਵੀ ਪਿਆਰ ਕਰਦੇ ਹੋ ਔਰ ਤੁਸੀਂ Punjab ਨੂੰ ਵੀ ਪਿਆਰ ਕਰਦੇ ਹੋ ਕਿ Punjab ਜਿਹੜਾ ਉਹ ਦੁਬਾਰੇ ਰੰਗਲਾ Punjab ਬਣਨਾ ਚਾਹੀਦਾ। ਸਾਨੂੰ Punjab ਨੂੰ Punjab ਹੀ ਬਣਾਉਣਾ ਪਊਗਾ, ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਣਾ ਅਸੀਂ। ਸਾਨੂੰ ਤਾਂ ਸਾਡਾ ਗੁਰੂਆਂ ਦੇ ਨਾਂ ਤੇ ਵਸਣ ਵਾਲਾ Punjab ਚਾਹੀਦਾ, ਸ਼ਹੀਦਾਂ ਦੇ ਨਾਂ ਤੇ ਵਸਣ ਵਾਲਾ Punjab ਚਾਹੀਦਾ। ਕੋਈ ਕਹਿੰਦਾ ਕੈਲੀਫੋਰਨੀਆ ਬਣਾ ਦਿਆਂਗੇ, ਕੋਈ ਕਹਿੰਦਾ ਲੰਡਨ ਬਣਾ ਦਿਆਂਗੇ, ਕੋਈ ਕਹਿੰਦਾ ਪੈਰਿਸ ਬਣਾ ਦਿਆਂਗੇ। ਸਾਨੂੰ ਨਹੀਂ ਚਾਹੀਦੇ। ਸਾਨੂੰ ਤਾਂ ਸਾਡਾ Punjab ਹੀ ਮੋੜ ਦਿਓ, ਜਿਹੜਾ ਕੁਸ਼ਤੀਆਂ ਲੜਦਾ ਸੀ, ਕਬੱਡੀਆਂ ਖੇਡਦਾ ਸੀ, ਜਰਨੈਲਾਂ ਕਰਨੈਲਾਂ, ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਹੁੰਦਾ ਸੀ। ਸਾਨੂੰ ਤਾਂ Punjab ਮੋੜ ਦਿਓ। ਬਰਬਾਦ ਕਰਕੇ ਰੱਖਤਾ ਇਹਨਾਂ ਨੇ Punjab ਨੂੰ, ਜਵਾਨੀ ਨੂੰ। ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? Punjab ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ।
ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ ਫਿਰ। ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ, ਮਿਲਣ ਵਾਸਤੇ ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਇੱਥੋਂ? ਚਿੱਟੇ ਦੇ ਕੇਸ ਚੱਲਦੇ ਆ, ਤੁਹਾਨੂੰ ਸਪੈਸ਼ਲ ਕਾਹਦਾ ਲਾਈਏ? ਹੁਣ ਦੂਜੇ ਮੁਲਕਾਂ 'ਚ ਦੇਖੋ, ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ, ਗਲਫ ਕੰਟਰੀ ਜਾਂ ਅਮਰੀਕਾ, ਕੈਨੇਡਾ, ਐਸੇ ਸੈੱਲ ਨੇ, ਨਾ ਉਹ 'ਚ ਖੜਿਆ ਜਾਂਦਾ, ਨਾ ਉਹ 'ਚ ਸੁੱਤਾ ਜਾਂਦਾ। ਡਰੱਗ ਦੇ ਐਡੇ ਐਡੇ ਭਾਰੀ ਕੇਸ ਪਾਉਂਦੇ ਆ ਉਹ, ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ, ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ। ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਜਾਰੀ ਰਹੂਗਾ ਔਰ ਯੁੱਧ ਨਸ਼ਿਆਂ ਵਿਰੁੱਧ ਦਾ ਸਭ ਤੋਂ ਵਧੀਆ ਹੱਲ ਹੈ ਖੇਡ ਦੇ ਮੈਦਾਨ। ਇੱਥੇ ਲਿਆਈਏ ਬੱਚਿਆਂ ਨੂੰ, ਇੱਥੇ ਲਿਆ ਕੇ ਗੇਮਾਂ ਦਾ ਕੰਪੀਟੀਸ਼ਨ ਕਰਾਈਏ। ਦੁੱਧ ਘਿਓ ਸਾਡੇ Punjab 'ਚ ਕਦੇ ਖਤਮ ਨਹੀਂ ਹੋ ਸਕਦਾ। ਸਾਡੇ Punjab ਦੀਆਂ ਸਬਜ਼ੀਆਂ, ਸਾਡੇ Punjab ਦੀ ਧਰਤੀ, ਇੰਨੀ ਵਰਦਾਨ ਮਿਲਿਆ ਹੋਇਆ ਇਸ ਧਰਤੀ ਨੂੰ ਕਿ ਜੋ ਵੀ ਚੀਜ਼, ਜੋ ਵੀ ਬੀਜ ਸੁੱਟ ਦੋਗੇ, ਉੱਗ ਪੈਂਦਾ ਹੈ। ਸੋ ਇਸ ਕਰਕੇ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਹੈ ਕਿ ਸਾਡੇ ਬੱਚਿਆਂ ਨੂੰ, ਖਾਸ ਤੌਰ ਤੇ ਇਸ ਇਲਾਕੇ ਦੇ ਬੱਚਿਆਂ ਨੇ ਤਾਂ ਬਹੁਤ ਮੱਲਾਂ ਮਾਰੀਆਂ ਹੋਈਆਂ। ਕਬੱਡੀ ਦੇ ਵਿੱਚ ਅਸੀਂ ਮਾਲਵੇ ਦੀਆਂ ਟੀਮਾਂ ਜਿਹੜੀਆਂ, ਔਰ ਨਾਲ ਨਾਲ ਬਾਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ, ਹਾਕੀ ਜਲੰਧਰ ਵਾਲੇ ਪਾਸੇ ਹੈ, ਸੰਸਾਰਪੁਰ, ਮਿੱਠਾਪੁਰ, ਫੁੱਟਬਾਲ ਮਾਲਪੁਰ ਵਾਲੇ ਪਾਸੇ ਹੈ, ਗੜਸ਼ੰਕਰ ਵਾਲੇ ਪਾਸੇ, ਹੁਸ਼ਿਆਰਪੁਰ, ਉਧਰ ਫੁੱਟਬਾਲ ਖੇਡਦੇ ਆ। ਸੋ ਆਪਣੇ ਬਹੁਤ ਸਾਰੇ ਚੈਪਟਰ ਨੇ Punjab ਦੇ ਐਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ, ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ, ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ, ਉਹ ਗੇਮ ਪ੍ਰਫੁੱਲਤ ਹੋਵੇ ਉੱਥੇ। ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ, ਉਹਨਾਂ ਨੂੰ ਕੀ ਪਤਾ ਵੀ ਇਹ ਕੀ ਹੁੰਦਾ। ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ 'ਚ, ਉਹਨੂੰ ਖੇਡ ਮੰਤਰੀ ਬਣਾਤਾ। ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ। ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ। ਫੁੱਟਬਾਲ ਦਾ ਮੈਚ ਚੱਲੀ ਜਾਵੇ, ਇੱਧਰ ਨੂੰ ਜਾਣ ਕਦੇ ਇੱਧਰ ਨੂੰ, 10-15 ਮਿੰਟਾਂ ਬਾਅਦ ਕਹਿੰਦਾ ਵੀ ਇਹ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ, ਠੁੱਡੇ ਕਿਉਂ ਮਾਰੀ ਜਾਂਦੇ ਆ? ਉਹ ਨਾਲ ਬੈਠਾ ਸੀ ਅਫਸਰ ਕੋਈ, ਉਹ ਕਹਿੰਦਾ, ਸਰ, ਗੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਕਹਿੰਦਾ, ਯਾਰ ਬੁੱਧੂ ਬਣਾਉਂਦੇ ਹੋ, ਮੈਂ ਮਿਨਿਸਟਰ ਹਾਂ, ਇਦੂੰ ਬਾਅਦ ਗੋਲ ਕੀ ਹੋਊਗੀ? ਬਹੁਤ ਗੋਲ ਹੋ ਗਈ ਤਾਂ, ਬਾਲ ਤਾਂ ਜਮਾ ਗੋਲ ਹੈ, ਤੂੰ ਕਿਉਂ ਇਹਨੂੰ ਹਟਾਓ, ਇਹਨਾਂ ਨੂੰ ਕਿਉਂ ਵਿਚਾਰਾ ਟਾਈਮ। ਉਹ ਕਹਿੰਦੇ, ਨਹੀਂ ਜੀ, ਉਹ ਗੋਲ ਹੁੰਦਾ ਜੀ, ਉਹਦੇ ਵਿੱਚ ਜਾਂਦੇ ਤੋਂ ਗੋਲ ਹੁੰਦਾ। ਤੇ ਜਦੋਂ ਇਨਾਮ ਵੰਡੇ, ਇਨਾਮ ਵੰਡ ਕੇ ਕਹਿੰਦਾ, ਅੱਜ ਮੈਨੂੰ ਬੜਾ ਦੁੱਖ ਹੋਇਆ, ਸਾਡੇ ਦੇਸ਼ ਦੇ 22 22 ਖਿਡਾਰੀਆਂ ਕੋਲ ਇੱਕ ਗੇਮ ਹੈ, ਇੱਕ ਬਾਲ ਹੈ। 22 ਖਿਡਾਰੀ, ਕਹਿੰਦਾ ਬਾਲ ਇੱਕ, ਕੋਈ ਗੱਲ ਨਹੀਂ, ਹਜੇ ਖਜ਼ਾਨਾ ਖਾਲੀ ਹੈ, ਕਹਿੰਦਾ ਹਜੇ ਥੋੜ੍ਹਾ ਜਿਹਾ ਘਾਟੇ 'ਚ ਚੱਲ ਰਿਹਾ ਦੇਸ਼। ਬਸ ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ, ਹੁਣ 2 ਸਾਲ ਸਾਨੂੰ ਹੋਰ ਚੱਲਣ ਦਿਓ, 2 ਸਾਲਾਂ ਬਾਅਦ ਕਹਿੰਦਾ ਹਰੇਕ ਖਿਡਾਰੀ ਕੋਲੇ ਆਪਣੀ ਆਪਣੀ ਬਾਲ ਹੋਇਆ ਕਰੂ, ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ। ਆਹ ਤਾਂ ਸਾਡੇ ਮੰਤਰੀ ਰਹੇ ਨੇ। ਸੋ ਇਸ ਕਰਕੇ ਮੈਂ ਫੇਰ ਕਹਿੰਦਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ, ਚਾਹੇ ਉਹ ਐਥਲੈਟਿਕਸ ਤੇ, ਚਾਹੇ ਉਹ ਖੇਡਾਂ ਤੇ, ਚਾਹੇ ਉਹ ਇੰਡਸਟਰੀ ਤੇ, ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ, ਜਿਨ੍ਹਾਂ ਨੂੰ ਉਹਦੇ ਬਾਰੇ ਪਤਾ ਹੈ, ਚਾਹੇ ਉਹ ਮੈਡੀਕਲ 'ਚ ਹੋਵੇ। ਉਹੀ ਪਹਿਲਾਂ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ, ਜਦੋਂ ਪਤਾ ਹੀ ਨਹੀਂ, ਕੋਈ ਟ੍ਰੇਨਿੰਗ ਹੀ ਨਹੀਂ। ਸੋ ਅਸੀਂ ਉਹਨਾਂ ਚੋਂ ਨਿਕਲੇ ਹੋਏ ਹਾਂ। ਅੱਜ ਕਾਲਝਰਾਣੀ ਵਾਲਿਓ, ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ, ਮੈਂ ਕਿਹਾ ਜੀ ਵਕਤ ਦੇਖ ਲਓ ਕਿੱਡੀ ਵੱਡੀ ਚੀਜ਼ ਹੈ, ਡਰੀਏ ਮਹਾਰਾਜ ਤੋਂ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ। ਇਸੇ ਕਾਲਝਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ, ਪਰ ਵਿੱਚੋਂ ਕੋਈ ਹੋਰ ਉਤਰਦਾ ਸੀ। ਤੇ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਆ ਵੀ ਯਾਰ ਉੱਤੋਂ ਦੀ ਗੇੜਾ ਜਿਹਾ ਨਾ ਦੇ ਜਾਣ ਕਿਤੇ, ਐਵੇਂ ਮਿਣ ਜਾਂਦੇ ਨੇ ਉੱਤੋਂ ਹੀ। ਇਹ ਕੁਦਰਤ ਹੈ ਜੀ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਇਹ ਤਾਂ ਪਬਲਿਕ ਹੈ ਜੀ, ਲੋਕਾਂ ਦਾ। ਤੁਹਾਡਾ ਪਿਆਰ ਹੈ ਜਿਹਦੇ ਕਰਕੇ ਉੱਡੇ ਫਿਰਦੇ ਹਾਂ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ ਹੈ। ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਖਤਰਾ ਨਹੀਂ। ਨਾਲੇ ਸਾਨੂੰ ਖਤਰਾ ਕਾਹਦਾ ਹੋਊਗਾ? ਜਿੱਥੋਂ ਆਏ ਆ ਉਦੋਂ ਥੱਲੇ ਤਾਂ ਜਾ ਹੀ ਨਹੀਂ ਸਕਦੇ। 20-20, 25-25 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਆਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ ਫਿਰ ਹੁਣ। ਪਰ ਹਾਂ, ਜਦੋਂ ਆ ਗਏ, ਬਾਹਰ ਨਿਕਲੇ, ਤਾਂ ਫਿਰ ਇਹੀ ਦਿਲ 'ਚ ਹੈਗਾ ਹਰੇਕ ਧੜਕਣ ਤੋਂ ਬਾਅਦ ਕਿ Punjab ਦੇ ਕੰਮ ਆ ਜਾਈਏ, ਪੰਜਾਬੀਆਂ ਦੇ ਕੰਮ ਆ ਜਾਈਏ, ਕੋਈ ਇਹੋ ਜਿਹਾ ਪੈਨ ਚਲਾ ਦਈਏ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਜੇ। 55,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ, 55,000 ਤੋਂ ਵੱਧ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ।
ਔਰ ਹਰ ਰੋਜ਼ ਨਵੀਆਂ ਨਵੀਆਂ ਸਕੀਮਾਂ, 19,500 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ, ਕੋਈ ਸੜਕਾਂ ਚੌੜੀਆਂ ਹੋਣਗੀਆਂ, ਕੁਝ ਦੀ ਰਿਪੇਅਰ ਹੋਊਗੀ, ਕੁਝ ਨਵੀਆਂ ਬਣਨਗੀਆਂ। 19,500 ਸੜਕਾਂ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ। ਬਿਜਲੀ ਦਿਨੇ ਆਉਂਦੀ ਹੈ ਨਾ ਫਿਰ ਹੁਣ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਆਉਂਦੀ ਵੀ 10-10 12-12 ਘੰਟੇ ਹੈ। ਮੈਨੂੰ ਪਤਾ ਇਸ ਗੱਲ ਦਾ ਕਿ 2 ਘੰਟੇ ਦੇ ਦਿਓ, ਘੰਟਾ ਵਿੱਚੋਂ ਕੱਢ ਦੋ, ਖਾਲ ਮਰ ਜਾਂਦਾ। ਹੁਣ ਉਹਨੂੰ ਖਾਲ ਦਾ ਹੀ ਨਹੀਂ ਪਤਾ, ਜਦੋਂ ਉਹਨਾਂ ਨੂੰ ਕੀ ਪਤਾ ਵੀ ਖਾਲ ਕੀ ਹੁੰਦਾ, ਨੱਕਾ ਕੀ ਹੁੰਦਾ, ਕੁਝ ਨਹੀਂ ਪਤਾ, ਮੋਗਾ ਕੀ ਹੁੰਦਾ। ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਮੁੱਕ ਜਾਣ, ਉਹਨਾਂ ਨੂੰ ਕੀ ਪਤਾ ਮੋਗਿਆਂ ਦਾ ਯਾਰ ਕੀ ਹੁੰਦਾ। ਮੋਗਾ ਤਾਂ ਚੱਕਣਾ, ਮੋਗਾ ਨੀਵਾਂ ਕਰਨਾ, ਕੁਝ ਨਹੀਂ ਪਤਾ ਇਹਨਾਂ ਨੂੰ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ, ਜਿਹੜੇ ਕੱਸੀਆਂ ਤੇ ਬਾਰੀਆਂ ਲਾਉਂਦੇ ਰਹੇ ਨੇ 12 ਵਜੇ ਤੋਂ ਲੈ ਕੇ 1:20 ਤੱਕ ਤੇਰੀ ਹੈ ਭਾਈ, 1:21 ਨਹੀਂ ਹੋਣ ਦਿੰਦਾ ਅਗਲਾ, ਗੰਡਾਸਾ ਲਿਆਉਂਦਾ ਨਾਲ ਕਹੀ ਦੇ ਗਾਹਾਂ ਵਾਲਾ ਅਗਲਾ ਮੂਹਰਲਾ ਜਿਹੜਾ ਜਿਹਨੇ ਪਾਣੀ ਵੱਢਣਾ ਹੁੰਦਾ ਵੀ 1 ਮਿੰਟ ਵੀ ਜੇ ਵੱਧ ਹੋ ਗਿਆ ਕਤਲ ਕਰ ਦਿੰਦੇ ਇੱਥੇ। ਇੰਨੀ ਪਾਣੀ ਦੀ ਵੈਲਿਊ ਸਾਡੀ। ਕੱਸੀਆਂ ਦਾ ਪਾਣੀ ਕਿਸੇ ਨੇ ਦੇਖਿਆ ਹੀ ਨਹੀਂ, ਹੁਣ ਲਿਆਂਦਾ ਟੇਲਾਂ ਤੱਕ। ਸੋ ਇਸ ਕਰਕੇ ਹਰ ਧੜਕਣ ਦੇ ਵਿੱਚ Punjab ਧੜਕਦਾ, ਹਰ ਧੜਕਣ ਦੇ ਵਿੱਚ Punjabi ਧੜਕਦੇ ਨੇ। ਮੈਂ ਤਾਂ ਜੇ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਸੋ ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਦੇਸ਼ ਦਾ, ਸੂਬੇ ਦਾ ਨਾਮ ਰੌਸ਼ਨ ਕਰੋ। ਇੰਨੇ ਪਿਆਰ ਨਾਲ, ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇੱਕ ਗੱਲ ਇਹ ਵੀ ਕਹਿਣਾ ਕਿ ਸਾਡੀ ਧਰਤੀ ਜਿਹੜੀ ਹੈ ਉਹ ਵੱਖਰੀ ਹੈ, ਸਾਡੀ ਮਿਹਨਤੀ ਕੌਮ ਹੈ ਸਾਡੀ, ਤੇ ਅਸੀਂ ਜਾਂ ਤਾਂ ਫਿਰ 20 ਕਿਲੋਮੀਟਰ ਦੇ ਰੇਡੀਅਸ 'ਚ ਹੀ ਸਾਰੀ ਜ਼ਿੰਦਗੀ ਕੱਢ ਦਿੰਦੇ ਆ। ਭੂਆ ਵੀ 20 ਕਿਲੋਮੀਟਰ ਤੇ ਵਿਆਹੀ ਹੈ, ਨਾਨਕੇ ਵੀ 10 ਕਿਲੋਮੀਟਰ ਤੇ ਨੇ, ਇਧਰੋਂ ਮਾਸੜ ਹੋਰੀ ਵੀ ਇੱਧਰ ਹੀ ਨੇ, ਬਸ ਸਾਰੀਆਂ ਰਿਸ਼ਤੇਦਾਰੀਆਂ 20 ਕਿਲੋਮੀਟਰ 'ਚ। ਜੇ ਬਾਹਰ ਨਿਕਲ ਜਾਈਏ ਫਿਰ ਟੌਪ ਦੀ ਪੋਜੀਸ਼ਨ ਤੋਂ, ਨੰਬਰ 1 ਦੀ ਪੋਜੀਸ਼ਨ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ। ਸੋ ਪੰਜਾਬੀਓ, ਇਸੇ ਸਪਿਰਿਟ ਨੂੰ, ਇਸੇ ਜਜ਼ਬੇ ਨੂੰ, ਇਸੇ ਇਰਾਦਿਆਂ ਨੂੰ ਕਾਇਮ ਰੱਖਣਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।